ਰਾਮ ਰਹੀਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਹੈ ਕਿ ਹੁਣ ਉਹਨਾਂ ਨੂੰ ਚਾਲੀ ਦਿਨ ਦੀ ਪੇਰੋਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਦੱਸਦੇ ਕਿ ਇੱਕ ਵਾਰ ਸਰਕਾਰ ਜਿਹੜੀ ਆ ਫਿਰ ਮਿਹਰਬਾਨ ਹੋਈ ਹੈ ਅਤੇ ਪੇਰੋਲ ਜਿਹੜੀ ਆ ਰਾਮ ਰਹੀਮ, ਬਾਬਾ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ। ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਜਲਦੀ ਹੀ ਬਾਹਰ ਆਉਣਗੇ ਅਤੇ ਆਪਣੇ ਵਿੰਟਰ ਵਕੇਸ਼ਨ ਦੇ ਉੱਪਰ ਰਾਮ ਰਹੀਮ ਨੂੰ ਜਿਹੜੀ ਆ ਹੁਣ ਪੇਰੋਲ ਦਿੱਤੀ ਜਾ ਰਹੀ ਹੈ। ਤਾਂ ਦੱਸਦੇ ਹੈ ਕਿ ਪਿਛਲੇ ਕਈ ਵਾਰ, ਯਾਨੀ ਕਿ ਪਿਛਲੇ ਸਮਿਆਂ ਦੇ ਵਿੱਚ ਕਈ ਵਾਰ ਜਿਹੜੀ ਆ ਰਾਮ ਰਹੀਮ ਨੂੰ ਪੇਰੋਲ ਦਿੱਤੀ ਜਾ ਚੁੱਕੀ ਆ, ਦਸ ਤੋਂ ਬਾਰਾਂ ਵਾਰ। ਜੇ ਗੱਲ ਕਰੀਏ ਤਾਂ ਦਸ ਤੋਂ ਬਾਰਾਂ ਵਾਰ ਜਿਹੜੀ ਆ ਪੇਰੋਲ ਮਿਲ ਚੁੱਕੀ ਆ। ਤਾਂ ਹੁਣ ਇੱਕ ਵਾਰ ਫਿਰ ਚਾਲੀ ਦਿਨਾਂ ਦੀ ਪੇਰੋਲ ਤੇ ਸੰਤ ਰਾਮ ਰਹੀਮ ਬਾਹਰ ਆ ਰਹੇ ਨੇ ਅਤੇ ਅੱਜ ਕੱਲ ਦੇ ਵਿੱਚ ਜਿਹੜੀ ਆ ਉਹ ਉਹਨਾਂ ਦੀ ਪੇਰੋਲ ਜਿਹੜੀ ਆ ਸਟਾਰਟ ਹੋ ਜਾਵੇਗੀ, ਯਾਨੀ ਕਿ ਅੱਜ ਕੱਲ ਦੇ ਵਿੱਚ ਉਹ ਬਾਹਰ ਆ ਜਾਣਗੇ ਅਤੇ ਆਪਣੇ ਚਾਲੀ ਦਿਨ ਉਹ ਡੇਰਾ ਸਿਰਸਾ ਦੇ ਵਿੱਚ ਬਿਤਾਉਣਗੇ। ਚਾਲੀ ਦਿਨ ਦੀ ਜਿਹੜੀ ਪੇਰੋਲ ਮਿਲੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਜਦੋਂ ਪੇਰੋਲ ਮਿਲਦੀ ਸੀ ਤਾਂ ਯੂਪੀ ਦੇ ਆਸ਼ਰਮ ਦੇ ਵਿੱਚ ਉਹ ਆਪਣੇ ਦਿਨ ਬਿਤਾਉਂਦੇ ਸਨ ਤੇ ਹੁਣ ਜਿਹੜੇ ਆ ਉਹ ਡੇਰਾ ਸਿਰਸਾ ਦੇ ਵਿੱਚ ਆਪਣੇ ਜਿਹੜੇ ਦਿਨ ਬਿਤਾਉਣਗੇ। ਤਾਂ ਦੱਸ ਦਈਏ ਕਿ ਪੱਚੀ ਜਨਵਰੀ ਨੂੰ ਡੇਰਾ ਸਿਰਸਾ ਵਿਖੇ ਹਰ ਸਾਲ ਦੀ ਤਰ੍ਹਾਂ ਇੱਕ ਵੱਡਾ ਸਮਾਗਮ ਹੁੰਦਾ ਹੈ ਅਤੇ ਇਸ ਸਮਾਗਮ ਦੇ ਵਿੱਚ ਵੱਡਾ ਇਕੱਠ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲਦਾ ਹੈ ਅਤੇ ਆਪਣੇ ਭਗਤਾਂ ਦੇ ਲਈ ਜਾਣੀ ਕਿ ਸੰਤ ਰਾਮ ਰਹੀਮ ਜਿਹੜੇ ਆ ਉਹ ਚਾਲੀ ਦਿਨ ਡੇਰਾ ਸਿਰਸਾ ਦੇ ਵਿੱਚ ਹੀ ਬਿਤਾਉਣਗੇ। ਤਾਂ ਦੱਸ ਦਈਏ ਕਿ ਪੇਰੋਲ ਦਾ ਅਧਿਕਾਰ, ਜਾਣੀ ਕਿ ਜਦੋਂ ਕਿਸੇ ਕੈਦੀ ਦਾ ਗੁੱਡ ਕੰਡਕਟ ਜੇਲ੍ਹ ਦੇ ਵਿੱਚ ਵਧੀਆ ਹੁੰਦਾ ਹੈ ਤਾਂ ਉਸ ਨੂੰ ਜਿਹੜਾ ਪੇਰੋਲ ਉਸ ਦਾ ਅਧਿਕਾਰ ਜਿਹੜਾ ਉਹ ਬਣ ਜਾਂਦਾ। ਤਾਂ ਦੱਸ ਦਈਏ ਕਿ ਗੁੱਡ ਕੰਡਕਟ ਹੋਣ ਦੇ ਕਰਕੇ ਰਾਮ ਰਹੀਮ ਨੂੰ ਫਿਰ ਇੱਕ ਵਾਰ ਜਿਹੜੀ ਆ ਉਹ ਪੇਰੋਲ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੱਚੀ ਜਨਵਰੀ ਨੂੰ ਇੱਕ ਵੱਡਾ ਸਮਾਗਮ ਹੈ ਡੇਰਾ ਸਿਰਸਾ ਵਿਖੇ। ਸ਼ਾਹ ਸਤਨਾਮ ਜੀ, ਜੋ ਇਹਨਾਂ ਦੇ ਗੁਰੂ ਨੇ, ਸ਼ਾਹ ਸਤਨਾਮ ਜੀ, ਉਹਨਾਂ ਦਾ ਜਨਮ ਦਿਨ ਹੈ ਅਤੇ ਉਸ ਜਨਮ ਦਿਨ ਮੌਕੇ ਸੰਗਤਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਦਾ ਤੇ ਇਕੱਠ ਦੇ ਚਲਦਿਆਂ ਹੋਇਆਂ ਜਿਹੜੀ ਆ ਉਹ ਪੇਰੋਲ ਦਿੱਤੀ ਜਾ ਰਹੀ ਹੈ, ਯਾਨੀ ਕਿ ਹੁਣ ਸੰਗਤਾਂ ਨੇ ਜਿਹੜੀਆਂ ਉਹਨਾਂ ਦੇ ਦਰਸ਼ਨ ਦਿਦਾਰੇ ਆ ਉਹ ਆਪਣੇ ਅੱਖੀਂ ਕਰ ਸਕਣਗੇ, ਜਾਣੀ ਕਿ ਸਾਹਮਣੇ ਉਹ ਕਰ ਸਕਣਗੇ। ਚਾਲੀ ਦਿਨ ਰਾਮ ਰਹੀਮ ਜਿਹੜੇ ਆ ਉਹ ਡੇਰਾ ਸਿਰਸਾ ਦੇ ਵਿੱਚ ਬਿਤਾਉਣਗੇ। ਸਰਕਾਰ ਜਾਣੀ ਕਿ ਇੱਕ ਵਾਰ ਫਿਰ ਦੱਸ ਦਈਏ, ਸਰਕਾਰ ਮਿਹਰਬਾਨ ਹੋਈ ਆ ਤੇ ਚਾਲੀ ਦਿਨ ਦੀ ਪੇਰੋਲ ਜਿਹੜੀ ਆ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ ਹੈ। ਰਾਮ ਰਹੀਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਹੈ ਕਿ ਹੁਣ ਉਹਨਾਂ ਨੂੰ ਚਾਲੀ ਦਿਨ ਦੀ ਪੇਰੋਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਦੱਸਦੇ ਕਿ ਇੱਕ ਵਾਰ ਸਰਕਾਰ ਜਿਹੜੀ ਆ ਫਿਰ ਮਿਹਰਬਾਨ ਹੋਈ ਹੈ ਅਤੇ ਪੇਰੋਲ ਜਿਹੜੀ ਆ ਰਾਮ ਰਹੀਮ, ਬਾਬਾ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ। ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਜਲਦੀ ਹੀ ਬਾਹਰ ਆਉਣਗੇ ਅਤੇ ਆਪਣੇ ਵਿੰਟਰ ਵਕੇਸ਼ਨ ਦੇ ਉੱਪਰ ਰਾਮ ਰਹੀਮ ਨੂੰ ਜਿਹੜੀ ਆ ਹੁਣ ਪੇਰੋਲ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪਿਛਲੇ ਕਈ ਵਾਰ, ਯਾਨੀ ਕਿ ਪਿਛਲੇ ਸਮਿਆਂ ਦੇ ਵਿੱਚ ਕਈ ਵਾਰ ਜਿਹੜੀ ਆ ਰਾਮ ਰਹੀਮ ਨੂੰ ਪੇਰੋਲ ਦਿੱਤੀ ਜਾ ਚੁੱਕੀ ਆ, ਦਸ ਤੋਂ ਬਾਰਾਂ ਵਾਰ। ਜੇ ਗੱਲ ਕਰੀਏ ਤਾਂ ਦਸ ਤੋਂ ਬਾਰਾਂ ਵਾਰ ਜਿਹੜੀ ਆ ਪੇਰੋਲ ਮਿਲ ਚੁੱਕੀ ਆ। ਤਾਂ ਹੁਣ ਇੱਕ ਵਾਰ ਫਿਰ ਚਾਲੀ ਦਿਨਾਂ ਦੀ ਪੇਰੋਲ ਤੇ ਸੰਤ ਰਾਮ ਰਹੀਮ ਬਾਹਰ ਆ ਰਹੇ ਨੇ ਅਤੇ ਅੱਜ ਕੱਲ੍ਹ ਦੇ ਵਿੱਚ ਜਿਹੜੀ ਆ ਉਹ ਉਹਨਾਂ ਦੀ ਪੇਰੋਲ ਜਿਹੜੀ ਆ ਸਟਾਰਟ ਹੋ ਜਾਵੇਗੀ, ਯਾਨੀ ਕਿ ਅੱਜ ਕੱਲ੍ਹ ਦੇ ਵਿੱਚ ਉਹ ਬਾਹਰ ਆ ਜਾਣਗੇ ਅਤੇ ਆਪਣੇ ਚਾਲੀ ਦਿਨ ਉਹ ਡੇਰਾ ਸਿਰਸਾ ਦੇ ਵਿੱਚ ਬਿਤਾਉਣਗੇ। ਚਾਲੀ ਦਿਨ ਦੀ ਜਿਹੜੀ ਪੇਰੋਲ ਮਿਲੀ ਹੈ, ਤਾਂ ਦੱਸ ਦਈਏ ਕਿ ਪਹਿਲਾਂ ਜਦੋਂ ਪੇਰੋਲ ਮਿਲਦੀ ਸੀ ਤਾਂ ਯੂਪੀ ਦੇ ਆਸ਼ਰਮ ਦੇ ਵਿੱਚ ਉਹ ਆਪਣੇ ਦਿਨ ਬਿਤਾਉਂਦੇ ਸਨ ਤੇ ਹੁਣ ਜਿਹੜੇ ਆ ਉਹ ਡੇਰਾ ਸਿਰਸਾ ਦੇ ਵਿੱਚ ਆਪਣੇ ਜਿਹੜੇ ਦਿਨ ਬਿਤਾਉਣਗੇ। ਤਾਂ ਦੱਸ ਦਈਏ ਕਿ ਪੱਚੀ ਜਨਵਰੀ ਨੂੰ ਡੇਰਾ ਸਿਰਸਾ ਵਿਖੇ ਹਰ ਸਾਲ ਦੀ ਤਰ੍ਹਾਂ ਇੱਕ ਵੱਡਾ ਸਮਾਗਮ ਹੁੰਦਾ ਹੈ ਅਤੇ ਇਸ ਸਮਾਗਮ ਦੇ ਵਿੱਚ ਵੱਡਾ ਇਕੱਠ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲਦਾ ਹੈ ਅਤੇ ਆਪਣੇ ਭਗਤਾਂ ਦੇ ਲਈ ਜਾਣੀ ਕਿ ਸੰਤ ਰਾਮ ਰਹੀਮ ਜਿਹੜੇ ਆ ਉਹ ਚਾਲੀ ਦਿਨ ਡੇਰਾ ਸਿਰਸਾ ਦੇ ਵਿੱਚ ਹੀ ਬਿਤਾਉਣਗੇ। ਤਾਂ ਦੱਸ ਦਈਏ ਕਿ ਪੇਰੋਲ ਦਾ ਅਧਿਕਾਰ, ਜਾਣੀ ਕਿ ਜਦੋਂ ਕਿਸੇ ਕੈਦੀ ਦਾ ਗੁੱਡ ਕੰਡਕਟ ਜੇਲ੍ਹ ਦੇ ਵਿੱਚ ਵਧੀਆ ਹੁੰਦਾ ਹੈ ਤਾਂ ਉਸ ਨੂੰ ਜਿਹੜਾ ਪੇਰੋਲ ਉਸ ਦਾ ਅਧਿਕਾਰ ਜਿਹੜਾ ਉਹ ਬਣ ਜਾਂਦਾ। ਤਾਂ ਦੱਸ ਦਈਏ ਕਿ ਗੁੱਡ ਕੰਡਕਟ ਹੋਣ ਦੇ ਕਰਕੇ ਰਾਮ ਰਹੀਮ ਨੂੰ ਫਿਰ ਇੱਕ ਵਾਰ ਜਿਹੜੀ ਆ ਉਹ ਪੇਰੋਲ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੱਚੀ ਜਨਵਰੀ ਨੂੰ ਇੱਕ ਵੱਡਾ ਸਮਾਗਮ ਹੈ ਡੇਰਾ ਸਿਰਸਾ ਵਿਖੇ। ਸ਼ਾਹ ਸਤਨਾਮ ਜੀ ਜੋ ਇਹਨਾਂ ਦੇ ਗੁਰੂ ਨੇ, ਸ਼ਾਹ ਸਤਨਾਮ ਜੀ, ਉਹਨਾਂ ਦਾ ਜਨਮ ਦਿਨ ਹੈ ਅਤੇ ਉਸ ਜਨਮ ਦਿਨ ਮੌਕੇ ਸੰਗਤਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਦਾ ਤੇ ਇਕੱਠ ਦੇ ਚਲਦਿਆਂ ਹੋਇਆਂ ਜਿਹੜੀ ਆ ਉਹ ਪੇਰੋਲ ਦਿੱਤੀ ਜਾ ਰਹੀ ਹੈ, ਯਾਨੀ ਕਿ ਹੁਣ ਸੰਗਤਾਂ ਨੇ ਜਿਹੜੀਆਂ ਉਹਨਾਂ ਦੇ ਦਰਸ਼ਨ ਦਿਦਾਰੇ ਆ ਉਹ ਆਪਣੇ ਅੱਖੀਂ ਕਰ ਸਕਣਗੇ, ਜਾਣੀ ਕਿ ਸਾਹਮਣੇ ਉਹ ਕਰ ਸਕਣਗੇ। ਚਾਲੀ ਦਿਨ ਰਾਮ ਰਹੀਮ ਜਿਹੜੇ ਆ ਉਹ ਡੇਰਾ ਸਿਰਸਾ ਦੇ ਵਿੱਚ ਬਿਤਾਉਣਗੇ। ਸਰਕਾਰ ਜਾਣੀ ਕਿ ਇੱਕ ਵਾਰ ਫਿਰ ਦੱਸ ਦਈਏ, ਸਰਕਾਰ ਮਿਹਰਬਾਨ ਹੋਈ ਆ ਤੇ ਚਾਲੀ ਦਿਨ ਦੀ ਪੇਰੋਲ ਜਿਹੜੀ ਆ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ ਹੈ।